ਦੇਖਦੇ ਹੋਵੋਗੇ, ਸਾਡਾ ਹੀ ਭਰਾ ਹੈ, ਉਹ ਵੀ ਕਲਾਕਾਰ ਹੈ, ਪਰ ਉਹ ਉਹਦਾ ਤਾਂ ਕੋਈ ਕਸੂਰ ਨਹੀਂ, ਪਾਰਟੀ ਦੀਆਂ ਕਰਤੂਤਾਂ ਮਾੜੀਆਂ ਨੇ, ਹੁਣ ਕੀ ਕਰੇ ਵਿਚਾਰਾ ਉਹ। ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਗੱਲ ਹੋ ਗਈ। ਉਹ ਤਾਂ ਆਪਦੀਆਂ ਮੌਜਾਂ ਕਰੀ ਜਾਂਦੇ ਆ ਪਾਰਟੀ ਵਾਲੇ, ਤਾਂ ਫਸਾਤਾ ਉਹਨੂੰ, ਪਰ ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਮੈਂ ਤਾਂ ਕਿਸਾਨਾਂ ਦੇ ਮੁੱਦਿਆਂ ਤੇ ਵੀ ਰਾਤ ਦੇ ਦੋ ਦੋ ਵਜੇ ਤੱਕ ਬਹਿੰਦਾ ਰਿਹਾ ਕਿ ਜੇ ਨਿਬੜ ਜੇ। ਮੈਂ ਇਹਨਾਂ ਨੂੰ ਵੀ ਕਹਿਣਾ, ਸੈਂਟਰ ਨੂੰ ਹਰ ਰੋਜ਼ ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਇਸ ਮਹੀਨੇ, ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਦੇਸ਼ ਵਾਸਤੇ, ਦੋ ਸੌ ਵੀਹ ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ ਅਕਤੂਬਰ 'ਚ। ਤੇ ਮੈਂ ਕਿਹਾ ਜਦੋਂ ਚੌਲ ਤੇ ਕਣਕ ਲੈ ਕੇ ਜਾਣੀ ਹੁੰਦੀ ਉਹ ਤਾਂ ਸਿੱਧੇ ਲੈ ਜਾਂਦੇ ਹੋ, ਤੇ ਜਦੋਂ ਉਹ ਕਹਿੰਦੇ ਨੇ ਚੌਲ ਤੇ ਕਣਕ ਉਗਾਉਣ ਵਾਲੇ ਵੀ ਭਾਅ ਦੀ ਥੋੜੀ ਜਿਹੀ ਗੱਲ ਕਰ ਲਈ, ਥੋੜਾ ਜਿਹਾ ਵਧਾ ਦੋਗੇ, ਉਦੋਂ ਤੁਸੀਂ ਬਾਰਡਰ ਲਾ ਦਿੰਦੇ ਹੋ ਹਰਿਆਣੇ ਤੇ, ਤਾਰਾਂ ਲਾ ਦਿੰਦੇ ਹੋ, ਗੋਲੀਆਂ ਚਲਾਉਂਦੇ ਹੋ ਸਿੱਧੀਆਂ, ਉਦੋਂ ਤੁਸੀਂ ਅੱਥਰੂ ਗੈਸ ਦੇ ਗੋਲੇ ਛੱਡਦੇ ਹੋ। ਕੀ ਗੱਲ, ਗੱਲ ਕਿਉਂ ਨਹੀਂ ਕਰ ਸਕਦੇ ਉਹਨਾਂ ਨਾਲ? ਦਿੱਲੀ ਆਉਣਗੇ ਉਹ, ਹੁਣ ਮੈਂ ਲਾਹੌਰ ਭੇਜਾਂ ਉਹਨਾਂ ਨੂੰ, ਕਹਿੰਦੇ ਭਗਵੰਤ ਮਾਨ ਭੜਕਾਉਂਦਾ। ਮੈਂ ਕਿਉਂ ਭੜਕਾਉਂਗਾ ਬਈ ਕਿਸੇ ਨੂੰ? ਮੇਰਾ ਤਾਂ ਅੰਨਦਾਤਾ ਖੁਸ਼ ਰਵੇ, ਮੇਰਾ ਮੁਲਾਜ਼ਮ ਖੁਸ਼ ਰਵੇ, ਦੁਕਾਨਦਾਰ ਖੁਸ਼ ਰਵੇ, ਵਪਾਰੀ ਖੁਸ਼ ਰਵੇ, ਮੈਂ ਕੀ ਲੈਣਾ ਭੜਕਾ ਕੇ ਕਿਸੇ ਨੂੰ? ਅਸੀਂ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ। ਉਹ ਜੇ ਕਿਸਾਨਾਂ ਦੀ ਜੇਬ 'ਚ ਪੈਸਾ ਹੋਊਗਾ ਤਾਂ ਬਾਘੇ ਪੁਰਾਣੇ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ, ਨਹੀਂ ਬਾਜ਼ਾਰ ਸੁੰਨੇ ਹੋ ਜਾਂਦੇ ਨੇ। ਇੱਥੇ ਬਾਜ਼ਾਰਾਂ 'ਚ ਰੌਣਕ ਆਊਗੀ ਤਾਂ ਗਾਹਾਂ ਵਾਲਾ ਵਪਾਰ ਵਧੂਗਾ। ਇਹ ਸਾਈਕਲ ਹੈ, ਇਹ ਸਰਕਲ ਹੈ, ਇਹ ਚਲਾਉਣਾ। ਮੈਂ ਵੀ ਮੈਥ ਮਾਸਟਰ ਦਾ ਮੁੰਡਾ, ਸਾਇੰਸ ਵੀ ਪੜ੍ਹਾਉਂਦੇ ਸੀ ਮੇਰੇ ਪਿਤਾ ਜੀ, ਸੋ ਮੈਨੂੰ ਸਾਰਾ ਪਤਾ ਹੈ, ਹਿਸਾਬ ਕਿਤਾਬ ਸਾਰੇ ਲਾਏ ਪਏ ਨੇ। ਮੈਂ ਆਪ ਖਾਣਾ ਨਹੀਂ, ਪਰ ਜਿਹੜਾ ਕਿਸੇ ਨੇ ਖਾਧਾ ਹੋਇਆ ਪੈਸਾ, ਭਾਵੇਂ ਦਸ ਸਾਲ ਪਹਿਲਾਂ ਖਾਧਾ, ਭਾਵੇਂ ਪਹਾੜਾਂ 'ਚ ਪਿਆ ਉਹ, ਭਾਵੇਂ ਸਮੁੰਦਰ 'ਚ ਪਿਆ, ਉਹ ਕੱਢ ਕੇ ਲਿਆ ਕੇ ਤੁਹਾਡੇ ਹੱਕ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਨੂੰ ਵਾਪਸ ਦੇਣਾ, ਕਿਸੇ ਨਾ ਕਿਸੇ ਰੂਪ ਤੁਹਾਨੂੰ ਵਾਪਸ ਦੇਣਾ। ਆਹ ਗੱਲ ਕਰਨ ਵਾਸਤੇ ਆਇਆ ਮੈਂ। ਹੁਣ ਇਸ ਤੋਂ ਬਾਅਦ ਸੰਗਰੂਰ ਜਾਊਂਗਾ, ਰੋਡ ਸ਼ੋਅ ਕਰੂੰਗਾ, ਤੁਹਾਡੇ ਕੋਲੇ ਵੀ ਆਊਂਗਾ। लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे। ਹਰੇਕ ਬੰਦਾ ਕਹਿੰਦਾ ਨਾ, ਚੰਗਾ ਬਾਈ ਜਿਉਂਦੇ ਰਹੇ ਤਾਂ ਫਿਰ ਮਿਲਾਂਗੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। तो ਦੇਖਦੇ ਹੋਵੋਗੇ, ਸਾਡਾ ਹੀ ਭਰਾ ਹੈ, ਉਹ ਵੀ ਕਲਾਕਾਰ ਹੈ, ਪਰ ਉਹ ਉਹਦਾ ਤਾਂ ਕੋਈ ਕਸੂਰ ਨਹੀਂ, ਪਾਰਟੀ ਦੀਆਂ ਕਰਤੂਤਾਂ ਮਾੜੀਆਂ ਨੇ, ਹੁਣ ਕੀ ਕਰੇ ਵਿਚਾਰਾ ਉਹ। ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਗੱਲ ਹੋ ਗਈ। ਉਹ ਤਾਂ ਆਪਦੀਆਂ ਮੌਜਾਂ ਕਰੀ ਜਾਂਦੇ ਆ ਪਾਰਟੀ ਵਾਲੇ, ਤਾਂ ਫਸਾਤਾ ਉਹਨੂੰ, ਪਰ ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਮੈਂ ਤਾਂ ਕਿਸਾਨਾਂ ਦੇ ਮੁੱਦਿਆਂ ਤੇ ਵੀ ਰਾਤ ਦੇ ਦੋ ਦੋ ਵਜੇ ਤੱਕ ਬਹਿੰਦਾ ਰਿਹਾ ਕਿ ਜੇ ਨਿਬੜ ਜੇ। ਮੈਂ ਇਹਨਾਂ ਨੂੰ ਵੀ ਕਹਿਣਾ, ਸੈਂਟਰ ਨੂੰ ਹਰ ਰੋਜ਼ ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਇਸ ਮਹੀਨੇ, ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਦੇਸ਼ ਵਾਸਤੇ, ਦੋ ਸੌ ਵੀਹ ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ ਅਕਤੂਬਰ 'ਚ। ਤੇ ਮੈਂ ਕਿਹਾ ਜਦੋਂ ਚੌਲ ਤੇ ਕਣਕ ਲੈ ਕੇ ਜਾਣੀ ਹੁੰਦੀ ਉਹ ਤਾਂ ਸਿੱਧੇ ਲੈ ਜਾਂਦੇ ਹੋ, ਤੇ ਜਦੋਂ ਉਹ ਕਹਿੰਦੇ ਨੇ ਚੌਲ ਤੇ ਕਣਕ ਉਗਾਉਣ ਵਾਲੇ ਵੀ ਭਾਅ ਦੀ ਥੋੜੀ ਜਿਹੀ ਗੱਲ ਕਰ ਲਈ, ਥੋੜਾ ਜਿਹਾ ਵਧਾ ਦੋਗੇ, ਉਦੋਂ ਤੁਸੀਂ ਬਾਰਡਰ ਲਾ ਦਿੰਦੇ ਹੋ ਹਰਿਆਣੇ ਤੇ, ਤਾਰਾਂ ਲਾ ਦਿੰਦੇ ਹੋ, ਗੋਲੀਆਂ ਚਲਾਉਂਦੇ ਹੋ ਸਿੱਧੀਆਂ, ਉਦੋਂ ਤੁਸੀਂ ਅੱਥਰੂ ਗੈਸ ਦੇ ਗੋਲੇ ਛੱਡਦੇ ਹੋ। ਕੀ ਗੱਲ ਗੱਲ ਕਿਉਂ ਨਹੀਂ ਕਰ ਸਕਦੇ ਉਹਨਾਂ ਨਾਲ? ਦਿੱਲੀ ਆਉਣਗੇ ਉਹ, ਹੁਣ ਮੈਂ ਲਾਹੌਰ ਭੇਜਾਂ ਉਹਨਾਂ ਨੂੰ, ਕਹਿੰਦੇ ਭਗਵੰਤ ਮਾਨ ਭੜਕਾਉਂਦਾ। ਮੈਂ ਕਿਉਂ ਭੜਕਾਉਂਗਾ ਬਈ ਕਿਸੇ ਨੂੰ? ਮੇਰਾ ਤਾਂ ਅੰਨਦਾਤਾ ਖੁਸ਼ ਰਵੇ, ਮੇਰਾ ਮੁਲਾਜ਼ਮ ਖੁਸ਼ ਰਵੇ, ਦੁਕਾਨਦਾਰ ਖੁਸ਼ ਰਵੇ, ਵਪਾਰੀ ਖੁਸ਼ ਰਵੇ। ਮੈਂ ਕੀ ਲੈਣਾ ਭੜਕਾ ਕੇ ਕਿਸੇ ਨੂੰ? ਅਸੀਂ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ। ਉਹ ਜੇ ਕਿਸਾਨਾਂ ਦੀ ਜੇਬ 'ਚ ਪੈਸਾ ਹੋਊਗਾ ਤਾਂ ਬਾਘੇ ਪੁਰਾਣੇ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ, ਨਹੀਂ ਬਾਜ਼ਾਰ ਸੁੰਨੇ ਹੋ ਜਾਂਦੇ ਨੇ। ਇੱਥੇ ਬਾਜ਼ਾਰਾਂ 'ਚ ਰੌਣਕ ਆਊਗੀ ਤਾਂ ਗਾਹਾਂ ਵਾਲਾ ਵਪਾਰ ਵਧੂਗਾ। ਇਹ ਸਾਈਕਲ ਹੈ, ਇਹ ਸਰਕਲ ਹੈ, ਇਹ ਚਲਾਉਣਾ। ਮੈਂ ਵੀ ਮੈਥ ਮਾਸਟਰ ਦਾ ਮੁੰਡਾ, ਸਾਇੰਸ ਵੀ ਪੜ੍ਹਾਉਂਦੇ ਸੀ ਮੇਰੇ ਪਿਤਾ ਜੀ, ਸੋ ਮੈਨੂੰ ਸਾਰਾ ਪਤਾ ਹੈ, ਹਿਸਾਬ ਕਿਤਾਬ ਸਾਰੇ ਲਾਏ ਪਏ ਨੇ। ਮੈਂ ਆਪ ਖਾਣਾ ਨਹੀਂ, ਪਰ ਜਿਹੜਾ ਕਿਸੇ ਨੇ ਖਾਧਾ ਹੋਇਆ ਪੈਸਾ, ਭਾਵੇਂ ਦਸ ਸਾਲ ਪਹਿਲਾਂ ਖਾਧਾ, ਭਾਵੇਂ ਪਹਾੜਾਂ 'ਚ ਪਿਆ ਉਹ, ਭਾਵੇਂ ਸਮੁੰਦਰ 'ਚ ਪਿਆ, ਉਹ ਕੱਢ ਕੇ ਲਿਆ ਕੇ ਤੁਹਾਡੇ ਹੱਕ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਨੂੰ ਵਾਪਸ ਦੇਣਾ, ਕਿਸੇ ਨਾ ਕਿਸੇ ਰੂਪ ਤੁਹਾਨੂੰ ਵਾਪਸ ਦੇਣਾ। ਆਹ ਗੱਲ ਕਰਨ ਵਾਸਤੇ ਆਇਆ ਮੈਂ। ਹੁਣ ਇਸ ਤੋਂ ਬਾਅਦ ਸੰਗਰੂਰ ਜਾਊਂਗਾ, ਰੋਡ ਸ਼ੋਅ ਕਰੂੰਗਾ, ਤੁਹਾਡੇ ਕੋਲੇ ਵੀ ਆਊਂਗਾ। लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे। ਹਰੇਕ ਬੰਦਾ ਕਹਿੰਦਾ ਨਾ, ਚੰਗਾ ਬਾਈ, ਜਿਉਂਦੇ ਰਹੇ ਤਾਂ ਫਿਰ ਮਿਲਾਂਗੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। तो।
Subscribe to One India channel and never miss an update.